ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ ਨਵੇਂ ਭਰਾ ਦੀ ਹੱਡ ਬੀਤੀ ਲੈ ਕੇ। ਉਸ ਮੁੰਡੇ ਦੇ ਨਾਲ ਕੀ ਕੁਝ ਵਾਪਰਦਾ, ਕਿਵੇਂ ਉਹਦਾ ਵਿਆਹ ਹੁੰਦਾ ਤੇ ਕਿਵੇਂ ਉਹ ਫਿਰ ਕੈਨੇਡਾ ਪਹੁੰਚਦਾ ਤੇ ਕੈਨੇਡਾ ਜਾ ਕੇ ਉਹਦੇ ਨਾਲ ਕੀ ਹੁੰਦਾ, ਤੁਸੀਂ ਉਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ। ਜਿਹੜਾ ਮੁੰਡਾ ਹੁੰਦਾ ਬਈ, ਉਹ ਪੋਲੈਂਡ ਦੇ ਵਿੱਚ ਗਿਆ ਹੁੰਦਾ ਤੇ ਉੱਥੇ ਫਰਨੀਚਰ ਦਾ ਕੰਮ ਕਰਦਾ ਹੁੰਦਾ, ਯਾਨੀ ਕਿ ਲੱਕੜ ਦਾ ਕੰਮ ਕਰਦਾ ਹੁੰਦਾ, ਜਿਵੇਂ ਆਪਾਂ ਕਹਿੰਦੇ ਲੱਕੜ ਵਾਲਾ ਮਿਸਤਰੀ, ਉਵੇਂ ਕੰਮ ਕਰਦਾ ਹੁੰਦਾ। ਤੇ ਉੱਥੇ ਕਹਿੰਦਾ ਮੈਂ ਸਾਲ ਕੁ ਕੰਮ ਕਰਦਾ, ਜਦੋਂ ਮੈਂ ਸਾਲ ਕੁ ਮੈਨੂੰ ਗਏ ਨੂੰ ਹੋਇਆ ਹੁੰਦਾ ਹਨਾ, ਤੇ ਤੁਹਾਨੂੰ ਪਤਾ ਕਿ ਅੱਜ ਕੱਲ ਹਰੇਕ ਬੰਦਾ ਸੋਸ਼ਲ ਮੀਡੀਆ ਯੂਜ਼ ਕਰਦਾ ਹਨਾ। ਤਾਂ ਬਾਈ ਕਹਿੰਦਾ ਇੰਸਟਾਗ੍ਰਾਮ ਤੇ ਨਾ ਇੱਕ ਕੁੜੀ ਮੇਰੀ ਫਰੈਂਡ ਬਣ ਜਾਂਦੀ ਆ, ਉਹਦੇ ਨਾਲ ਮੇਰੀ ਚੈਟ ਹੋਣ ਲੱਗ ਜਾਂਦੀ ਆ, ਵੀ ਅਸੀਂ ਚੈਟ ਕਰਨ ਲੱਗ ਜਾਂਦੇ ਇੱਕ ਦੂਜੇ ਨਾਲ। 1.5-2 ਮਹੀਨੇ ਅਸੀਂ ਚੈਟ ਹੀ ਕਰਦੇ ਰਹਿੰਦੇ ਹਾਂ, ਪਰ ਫੋਨ ਕਾਲ ਨਹੀਂ ਕਰਦੇ। ਕਹਿੰਦਾ ਚੈਟ ਕਰਦਿਆਂ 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 2 ਕੁ ਮਹੀਨਿਆਂ ਬਾਅਦ ਉਹ ਕੁੜੀ ਮੈਨੂੰ ਦੱਸਦੀ ਆ ਕਿ ਮੈਂ ਕੈਨੇਡਾ ਦੇ ਵਿੱਚ ਰਹਿੰਦੀ ਆ। ਕਹਿੰਦਾ ਜਦੋਂ ਮੈਨੂੰ ਉਹਨੇ ਭਰਾਵਾ ਦੱਸਿਆ ਕਿ ਮੈਂ ਕੈਨੇਡਾ ਦੇ ਵਿੱਚ ਰਹਿੰਦੀ ਆ, ਕਹਿੰਦਾ ਭਰਾਵਾ ਮੇਰਾ ਤਾਂ ਐਨ ਲੂੰ ਕੰਡਾ ਖੜ੍ਹਾ ਹੋ ਗਿਆ ਗੱਲ ਸੁਣ ਕੇ, ਵੀ ਨਜ਼ਾਰਾ ਆ ਗਿਆ ਭਰਾਵਾ ਹਨਾ, ਵੀ ਕੈਨੇਡਾ ਦੀ ਕੁੜੀ ਵੀ ਮੇਰੇ ਨਾਲ ਗੱਲਬਾਤ ਕਰਨ ਲੱਗ ਗਈ। ਕਹਿੰਦਾ ਮੈਂ ਤਾਂ ਫਿਰ ਫੀਲਿੰਗਾਂ ਲੈਣ ਲੱਗ ਗਿਆ ਵੱਡੀਆਂ ਵੱਡੀਆਂ। ਤੇ ਕਹਿੰਦਾ ਮੈਂ ਵੀ ਕੁਆਰਾ ਸੀ ਤੇ ਉਹ ਕੁੜੀ ਕਹਿੰਦੀ ਵੀ ਮੈਂ ਵੀ ਕੁਆਰੀ ਆ। ਕਹਿੰਦਾ ਚਲੋ ਜੀ, 2 ਕੁ ਮਹੀਨਿਆਂ ਬਾਅਦ ਕੁੜੀ ਨੇ ਮੈਨੂੰ ਉਹਦਾ ਨੰਬਰ ਭੇਜਿਆ ਤੇ ਮੈਂ ਮੁੜ ਕੇ ਉਹਨੂੰ ਕਾਲ ਲਾਈ ਤੇ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ। ਕਹਿੰਦਾ ਜਦੋਂ ਗੱਲਬਾਤ ਕਰਦਿਆਂ ਕਰਦਿਆਂ 6 ਕੁ ਮਹੀਨੇ ਟੱਪੇ ਨਾ, ਤੇ ਕੁੜੀ ਕਹਿੰਦੀ ਮੈਂ ਨਾ ਤੁਹਾਡੇ ਕੋਲੋਂ ਸੌਰੀ ਇੱਕ ਗੱਲ ਲੁਕੋਈ ਸੀ, ਵੀ ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਤੇ ਕਹਿੰਦਾ ਮੈਂ ਕਿਹਾ ਵੀ ਦੱਸ। ਕਹਿੰਦੀ ਤੁਸੀਂ ਮਾਈਂਡ ਤਾਂ ਨਹੀਂ ਕਰਦੇ? ਉਹ ਕਹਿੰਦਾ ਨਹੀਂ ਨਹੀਂ, ਆਪਾਂ ਕਾਹਦਾ ਮਾਈਂਡ ਕਰਨਾ, ਤੂੰ ਦੱਸ ਮੈਨੂੰ। ਕਹਿੰਦਾ ਚਲੋ ਜੀ, ਮੈਨੂੰ ਕੁੜੀ ਕਹਿੰਦੀ ਵੀ ਮੇਰਾ ਨਾ ਤਲਾਕ ਹੋਇਆ, ਵੀ ਮੇਰਾ ਡਿਵੋਰਸ ਹੋਇਆ ਪਹਿਲਾਂ, ਤੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਕਹਿੰਦਾ ਯਾਰ ਮੈਨੂੰ 2 ਕੁ ਮਿੰਟ ਦਾ ਝਟਕਾ ਜਿਹਾ ਲੱਗਿਆ। ਕਹਿੰਦਾ ਫਿਰ ਮੈਂ ਸੋਚਿਆ ਕਿ ਕਮਲਿਆ, ਕੈਨੇਡਾ ਕੁੜੀ ਰਹਿੰਦੀ ਆ, ਹੌਲੀ ਹੌਲੀ ਤੈਨੂੰ ਕੈਨੇਡਾ ਲੈ ਜਾਊਗੀ ਹਨਾ, ਵੀ ਚੱਲ ਕੋਈ ਚੱਕਰ ਨਹੀਂ, ਅੱਜ ਕੱਲ ਕੌਣ ਵੇਂਹਦਾ ਤਲਾਕ ਹੋਇਆ ਜਾਂ ਨਹੀਂ ਹੋਇਆ ਹਨਾ, ਵੀ ਜੇ ਆਪਾਂ ਨੂੰ ਨਾ ਦੱਸਦੀ ਫਿਰ ਕਿਹੜਾ ਆਪਾਂ ਨੂੰ ਪਤਾ ਲੱਗਣਾ ਸੀਗਾ, ਵੀ ਚੱਲ ਵੀ ਸਗੋਂ ਉਹਦੀ ਇੱਜ਼ਤ ਕਹਿੰਦਾ ਮੇਰੀ ਨਿਗਾਹ 'ਚ ਵੱਧ ਗਈ ਵੀ ਯਾਰ ਸੱਚੀ ਕੁੜੀ ਆ, ਇਹਨੇ ਸੱਚੀ ਗੱਲ ਕਰਤੀ। ਕਹਿੰਦਾ ਚਲੋ ਜੀ, ਜਦੋਂ ਕੰਮ ਤੇ ਜਾਇਆ ਕਰੇ ਉਦੋਂ ਵੀ, ਤੜਕੇ ਉੱਠਿਆ ਕਰੇ ਉਦੋਂ ਵੀ ਗੁੱਡ ਮਾਰਨਿੰਗ, ਰਾਤ ਨੂੰ ਵੀ ਗੁੱਡ ਨਾਈਟ, ਰਾਤ ਨੂੰ ਵੀਡੀਓ ਕਾਲਾਂ। ਕਹਿੰਦਾ ਯਾਰ ਇੱਕ ਇੱਕ ਮਿੰਟ ਦੀ ਮੈਨੂੰ ਖਬਰ ਦਿਆ ਕਰੇ, ਮੈਂ ਉੱਥੇ ਚੱਲੀ ਆਂ ਜੀ, ਮੈਂ ਕੰਮ ਤੇ ਚੱਲੀ ਆਂ, ਮੈਂ ਸਹੇਲੀਆਂ ਨਾਲ ਸ਼ਾਪਿੰਗ ਕਰਨ ਚੱਲੀ ਆਂ, ਮੈਂ ਦੱਸੋ ਜੀ ਕਿਹੜੇ ਕਲਰ ਦਾ ਮੰਨ ਲਓ ਟੌਪ ਲਵਾਂ, ਕਿਹੜੇ ਕਲਰ ਦੀ ਜੀਨ ਲਵਾਂ, ਸੂਟ ਬੂਟ ਸਾਰਾ ਕੁਝ ਮੈਨੂੰ ਪੁੱਛ ਪੁੱਛ ਕੇ ਉਹਨੇ ਲਿਆ ਕਰਨਾ। ਕਹਿੰਦਾ ਮੁੱਕਦੀ ਗੱਲ ਆ ਕਿ ਮੇਰੇ ਦਿਲ 'ਚ ਕਹਿੰਦਾ ਪੂਰਾ ਉਹਨੇ ਆਪਦਾ ਘਰ ਬਣਾ ਲਿਆ। ਤੇ ਕਹਿੰਦਾ ਮੈਨੂੰ ਵੀ ਹੱਦੋਂ ਬਾਹਲਾ ਯਕੀਨ ਹੋ ਗਿਆ ਬਾਈ। ਕਹਿੰਦਾ ਐਂ ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਕਹਿੰਦਾ ਮੇਰਾ ਬਰਥਡੇ ਆ ਗਿਆ ਤੇ ਕਹਿੰਦਾ ਮੇਰੇ ਬਰਥਡੇ ਤੇ ਉਹਨੇ ਕਹਿੰਦਾ ਮੈਨੂੰ ਗਿਫਟ ਭੇਜਣਾ ਸੀ। ਗਿਫਟ ਤਾਂ ਉਹਨੇ ਕੀ ਦੇਣਾ ਸੀ, ਕਹਿੰਦਾ ਉਹਨੇ ਨਾ ਮੇਰੇ ਅਕਾਊਂਟ ਦੇ ਵਿੱਚ ਡਾਲਰ ਪਾਤੇ ਵੀ ਮੈਂ ਤੈਨੂੰ ਗਿਫਟ ਤਾਂ ਭੇਜ ਨਹੀਂ ਸਕਦੀ, ਵੀ ਤੁਸੀਂ ਉੱਥੋਂ ਕੁਝ ਵੀ ਲੈ ਲਿਓ ਆਪਦੀ ਮਰਜ਼ੀ ਦਾ ਹਨਾ। ਕਹਿੰਦਾ ਮੈਨੂੰ ਹੋਰ ਯਕੀਨ ਪੱਕਾ ਹੋ ਗਿਆ, ਯਾਰ ਇਹ ਕੁੜੀ ਕਿੱਡੀ ਚੰਗੀ ਹੈ ਹਨਾ, ਵੀ ਇੱਕ ਤਾਂ ਮੇਰਾ ਇੰਨਾ ਮੋਹ ਕਰਦੀ ਹੈ, ਇੰਨਾ ਤੇਹ ਕਰਦੀ ਆ, ਵੀ ਉੱਪਰੋਂ ਯਾਰ ਮੈਨੂੰ ਪੁੱਛੇ ਬਿਨਾਂ ਪੈਰ ਜੁੱਤੀ ਨਹੀਂ ਪਾਉਂਦੀ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਗੱਲਾਂ ਬਾਤਾਂ ਹੁੰਦੀਆਂ ਗਈਆਂ, ਸਾਲ 2 ਸਾਲ ਸਾਡੀ ਗੱਲਬਾਤ ਹੁੰਦੀ ਰਹੀ ਬਹੁਤ ਵਧੀਆ। ਤੇ ਕਹਿੰਦਾ ਮੇਰਾ ਵੀ ਉਹਦੇ ਨਾਲ ਬੜਾ ਮੋਹ ਪੈ ਗਿਆ ਤੇ ਉਹਦਾ ਵੀ ਬੜਾ ਮੇਰੇ ਨਾਲ ਮੋਹ। ਕਹਿੰਦਾ ਯਾਰ ਮੰਨ ਲਾ ਵੀ ਪੂਰੀ ਸਾਊ ਤੇ ਸ਼ਰੀਫ ਸੀ ਕਹਿੰਦਾ ਉਸ ਟਾਈਮ ਤੇ।
ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਨੂੰ ਕਹਿੰਦੀ ਵੀ ਹੁਣ ਆਪਾਂ ਵਿਆਹ ਕਰਾਈਏ। ਮੈਂ ਕਿਹਾ ਵੀ ਹਾਂ, ਮੈਂ ਤਿਆਰ ਹਾਂ। ਜਦੋਂ ਮੈਂ ਉਹਨੂੰ ਹਾਂ ਕਰਤੀ ਵਿਆਹ ਵਾਸਤੇ, ਤਾਂ ਕਹਿੰਦਾ ਮੈਨੂੰ ਜਦੋਂ ਅਸੀਂ ਡੇਟ ਮੰਨ ਲਾ ਫਿਕਸ ਕਰ ਲਈ, ਉਹ ਕਹਿੰਦੀ ਮੈਂ ਇੰਨੇ ਤਰੀਕ ਨੂੰ ਮੈਂ ਟਿਕਟ ਕਰਾ ਲਾਂ ਇੰਡੀਆ ਆਉਣ ਵਾਸਤੇ। ਮੈਂ ਕਿਹਾ ਵੀ ਕਰਾ ਲਾ। ਕਹਿੰਦਾ ਉਹਨੇ ਨਾ ਟਿਕਟ ਬੁੱਕ ਕਰਾਉਣ ਤੋਂ ਪਹਿਲਾਂ ਕਹਿੰਦੀ ਮੈਂ ਨਾ ਇੱਕ ਸਰਪ੍ਰਾਈਜ਼ ਦੇਣਾ ਤੁਹਾਨੂੰ। ਮੈਂ ਕਿਹਾ ਵੀ ਦੱਸੋ ਕੀ ਆ? ਕਹਿੰਦੀ ਵੀ ਮੈਂ PR ਹਾਂ ਕੈਨੇਡਾ ਦੀ। ਕਹਿੰਦਾ ਜਦੋਂ ਭਰਾਵਾ ਉਹਨੇ ਮੈਨੂੰ ਦੱਸਿਆ ਵੀ ਮੈਂ ਕੈਨੇਡਾ ਦੀ PR ਹਾਂ, ਕਹਿੰਦਾ ਮੇਰਾ ਤਾਂ ਐਂ ਜੀ ਕਰੇ ਵੀ ਕਿਹੜਾ ਵੇਲਾ ਹੋਵੇ ਮੇਰਾ ਇਹਦੇ ਨਾਲ ਵਿਆਹ ਹੋ ਜੇ, ਵੀ ਕਿਤੇ ਹੱਥੋਂ ਨਾ ਕੰਮ ਨਿਕਲ ਜੇ। ਕਹਿੰਦਾ ਜਦੋਂ ਉਹਨੇ ਮੈਨੂੰ ਦੱਸਿਆ ਨਾ ਮੈਂ ਕੈਨੇਡਾ ਦੀ PR ਆ, ਕਹਿੰਦਾ ਫਿਰ ਜਿਹੜੀ ਤਲਾਕ ਤਲੂਕ ਵਾਲੀ ਗੱਲ ਸੀ ਮੇਰੇ ਦਿਮਾਗ ਚੋਂ ਨਿਕਲ ਗਈ ਵੀ ਮੈਂ ਕਿਹਾ ਯਾਰ ਢੋਈ ਮਰਾਵੇ, ਤਲਾਕ ਹੋਇਆ ਹੋਇਆ ਕੁਛ ਨਹੀਂ ਚੱਕਰ ਨਹੀਂ, ਵੀ ਕੁੜੀ ਚੰਗੀ ਆ ਹਨਾ, ਵੀ ਕੱਲੀ ਕੱਲੀ ਗੱਲ ਆਪਾਂ ਨੂੰ ਦੱਸਦੀ ਆ, ਕੱਲੀ ਕੱਲੀ ਪੁੱਛਦੀ ਆ, ਤੇ ਆਪਾਂ ਨੂੰ ਐਡੀ ਚੰਗੀ ਕੁੜੀ ਮਿਲ ਗਈ, ਚਲ ਤਲਾਕ 100 ਕਾਰਨ ਤਲਾਕ ਦੇ ਹੋ ਸਕਦੇ, ਕੋਈ ਮੁੰਡੇ ਦੀ ਵੀ ਗਲਤੀ ਹੋ ਸਕਦੀ ਆ, ਵੀ ਜ਼ਰੂਰੀ ਨਹੀਂ ਕੁੜੀ ਦੀ ਗਲਤੀ ਹੁੰਦੀ ਹਰੇਕ ਥਾਂ ਤੇ। ਕਹਿੰਦਾ ਚਲੋ ਜੀ, ਕਰਾ ਲਈ ਉਹਨੇ ਵੀ ਟਿਕਟ ਤੇ ਮੈਂ ਵੀ ਟਿਕਟ ਕਰਾ ਲਈ। ਕਹਿੰਦਾ ਮੈਂ ਆਪਦੇ ਘਰਦਿਆਂ ਨੂੰ ਦੱਸਿਆ ਨਹੀਂਗਾ ਵੀ ਕੁੜੀ ਦਾ ਪਹਿਲਾਂ ਤਲਾਕ ਹੋਇਆ। ਤੇ ਕਹਿੰਦਾ ਘਰਦਿਆਂ ਨੇ ਤਾਂ ਚੱਲ ਕਹਿਣਾ ਵੀ ਕੀ ਸੀ, ਦੱਸ ਵੀ ਦਿੰਦਾ। ਕਹਿੰਦਾ ਅੱਜ ਕੱਲ੍ਹ ਕੈਨੇਡਾ ਨੂੰ ਤਾਂ ਹਰੇਕ ਕੋਈ ਛਾਲਾਂ ਮਾਰਦਾ, ਮੇਰਾ ਵੀਜ਼ਾ ਲੱਗ ਜੇ, ਮੇਰਾ ਵੀਜ਼ਾ ਲੱਗ ਜੇ। ਕਹਿੰਦਾ ਮੈਂ ਘਰਦਿਆਂ ਨੂੰ ਦੱਸਿਆ ਨਹੀਂ ਵੀ ਚੱਲ ਛੱਡ ਪਰਾਂ, ਕੀ ਦੱਸਣਾ, ਵੀ ਐਵੇਂ ਬੰਦੇ ਦੀ ਇਮੇਜ ਜਿਹੀ ਡਾਊਨ ਹੁੰਦੀ ਆ। ਕਹਿੰਦੇ ਚਲੋ ਜੀ, ਮੈਂ ਪੋਲੈਂਡ ਤੋਂ ਕਰਾਈ ਟਿਕਟ ਤੋਂ ਤੇ ਮੈਂ ਪੰਜਾਬ ਆ ਵੱਜਾ। ਕਹਿੰਦਾ ਉਹਨੇ ਵੀ ਟਿਕਟ ਕਰਾਈ ਸੀ, ਉਹਨੇ ਹਫ਼ਤਾ ਕੁ ਲੇਟ ਆਉਣਾ ਸੀ, ਮੈਂ ਹਫ਼ਤਾ ਕੁ ਪਹਿਲਾਂ ਆ ਗਿਆ। ਕਹਿੰਦੀ ਮੈਨੂੰ ਆਉਣ ਤੋਂ ਪਹਿਲਾਂ ਉਹ ਕਹਿੰਦੀ ਵੀ ਗੱਲ ਸੁਣ ਮੇਰੀ, ਵੀ ਮੈਂ ਆਪਦੇ ਘਰ ਨਹੀਂ ਜਾਣਾ ਪੰਜਾਬ 'ਚ, ਮੈਂ ਸਿੱਧੀ ਤੁਹਾਡੇ ਘਰੇ ਆਊਂਗੀ ਤੇ ਤੁਸੀਂ ਇਹਦਾ ਪੈਲਸ ਦਾ ਅਰੇਂਜਮੈਂਟ ਸਾਰਾ ਕੁਝ ਕਰ ਲਓ ਤੇ ਆਪਾਂ ਸਿੱਧਾ ਵਿਆਹ ਕਰਾਵਾਂਗੇ, ਵੀ ਮੇਰੇ ਘਰਦਿਆਂ ਨੇ ਵਿਆਹ ਦੇ ਵਿੱਚ ਨਹੀਂ ਆਉਣਾ। ਕਹਿੰਦਾ ਮੈਂ ਪੁੱਛਿਆ ਵੀ ਉਹਨਾਂ ਨੇ ਵਿਆਹ ਦੇ ਵਿੱਚ ਕਿਉਂ ਨਹੀਂ ਆਉਣਾ, ਵੀ ਚੱਕਰ ਕੀ ਹੈ, ਗੱਲ ਕੀ ਆ? ਉਹ ਕਹਿੰਦੀ ਵੀ ਜਿਹੜੀ ਮੇਰੀ ਮਾਸੀ ਆ ਨਾ, ਉਹ ਮੇਰਾ ਰਿਸ਼ਤਾ ਆਪਦੇ ਗਾਂਹ ਕਰਾਉਂਦੀ ਆ ਸ਼ਰੀਕੇ ਕਬੀਲੇ 'ਚ, ਤੇ ਮੈਂ ਵਿਆਹ ਤੁਹਾਡੇ ਨਾਲ ਕਰਾਉਣਾ, ਵੀ ਉਹ ਮੇਰੇ ਨਾਲ ਧੱਕਾ ਜਿਹਾ ਕਰਦੇ ਆ ਵੀ ਉੱਥੇ ਤੇਰਾ ਵਿਆਹ ਕਰਨਾ ਹਨਾ। ਕਹਿੰਦਾ ਮੈਂ ਕਿਹਾ ਨਹੀਂ ਨਹੀਂ, ਤੈਨੂੰ ਕੀ ਲੋੜ ਆ ਦੱਸ ਉੱਥੇ ਜਾਣ ਦੀ, ਤੂੰ ਆਪਣੇ ਘਰੇ ਆ। ਕਹਿੰਦਾ ਚਲੋ ਜੀ, ਉਹ ਦਿੱਲੀ ਏਅਰਪੋਰਟ ਤੇ ਜਦੋਂ ਆਈ, ਮੈਂ ਵੀ ਕਰਦਾ ਨੋਵਾ ਕਰਾ ਲਈ, ਖਿੱਚਤੀ ਦਿੱਲੀ ਨੂੰ ਨੋਵਾ ਕਿਰਾਏ ਤੇ ਕਰਾ ਕੇ। ਕਹਿੰਦਾ ਭਰਾਵਾ ਦੇ ਕੇ ਗੁਲਦਸਤਾ ਜਿਹਾ ਮੈਂ ਵੀ ਤੇ ਲੈ ਆਂਦੀ ਘਰੇ। ਕਹਿੰਦਾ ਚਲੋ ਜੀ, ਮੇਰੇ ਸਾਰੇ ਟੱਬਰ ਨੂੰ ਸਾਡੇ ਨੂੰ ਬੜਾ ਚਾਅ ਵੀ ਕੁੜੀ ਕੈਨੇਡਾ ਦੀ PR ਆ। ਚਲੋ ਜੀ, ਸਾਰਿਆਂ ਨੇ ਬੜੀ ਆਓ ਭਗਤ ਕੀਤੀ, ਵਿਆਹ ਵਾਲਾ ਦਿਨ ਆ ਗਿਆ, ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਕਹਿੰਦਾ 15-20 ਦਿਨ ਮੇਰੇ ਨਾਲ ਰਹੀ ਤੇ ਕਹਿੰਦਾ ਫਿਰ ਉਹ ਚਲੀ ਗਈ ਕੈਨੇਡਾ। ਮੈਂ ਵੀ ਕਹਿੰਦਾ ਫਿਰ ਪੋਲੈਂਡ ਦੀ ਤਿਆਰੀ ਖਿੱਚ ਲਈ। ਕਹਿੰਦਾ ਜਦੋਂ ਮੈਂ ਪੋਲੈਂਡ ਦੀ ਤਿਆਰੀ ਖਿੱਚ ਲਈ ਤੇ ਉੱਧਰ ਜਾ ਕੇ ਮੈਨੂੰ ਫੋਨ ਕਰਦੀ ਵੀ ਐਂ ਕਰ, ਤੂੰ ਪੋਲੈਂਡ ਨਾ ਜਾ, ਵੀ ਕੋਈ ਨਹੀਂ ਕਾਗਜ਼ ਪੱਤਰ ਬਣਨੇ ਆ, ਵੀ ਆਪਾਂ ਕੋਈ ਸਾਲ ਦੇ ਵਿੱਚ ਵਿੱਚ ਤੂੰ ਕੈਨੇਡਾ ਆ ਜਾਏਗਾ, ਵੀ ਚੱਲ ਤੂੰ ਦਫਾ ਕਰ ਪਰਾਂ, ਕਿਉਂ ਪੋਲੈਂਡ ਜਾਣਾ। ਕਹਿੰਦਾ ਮੈਂ ਕਿਹਾ ਯਾਰ ਕਿੱਡੀ ਚੰਗੀ ਆ ਨਾ, ਵੀ ਕਿੱਡਾ ਸੋਚਦੀ ਆ ਵੀ ਤੂੰ ਪੋਲੈਂਡ ਜਾ ਕੇ ਕੀ ਕਰਨਾ ਹਨਾ। ਮੈਂ ਕਿਹਾ ਵੀ ਚੱਲ ਠੀਕ ਹੈ ਡਾਰਲਿੰਗ, ਜਿਵੇਂ ਤੈਨੂੰ ਵਧੀਆ ਲੱਗਦਾ। ਕਹਿੰਦਾ ਚਲੋ ਜੀ, ਉਸ ਤੋਂ ਕੁਝ ਮਹੀਨਿਆਂ ਬਾਅਦ ਮੇਰੇ ਪੇਪਰ ਪੂਪਰ ਜੇ ਬਣਦੇ ਆ ਵੀ ਕਰਦਿਆਂ ਕਰਾਉਂਦਿਆਂ ਕਹਿੰਦਾ ਵੀਜ਼ਾ ਲੱਗ ਜਾਂਦਾ, ਸਾਲ ਦਾ ਟਾਈਮ ਟੱਪ ਜਾਂਦਾ, ਵੀਜ਼ਾ ਵੂਜ਼ਾ ਲੱਗ ਜਾਂਦਾ ਤੇ ਕਹਿੰਦਾ ਮੈਂ ਕੈਨੇਡਾ ਚਲਾ ਜਾਂਦਾ। ਕਹਿੰਦਾ ਚਲੋ ਜੀ, ਜਦੋਂ ਮੈਂ ਕੈਨੇਡਾ ਚਲਾ ਜਾਂਦਾ, ਏਅਰਪੋਰਟ ਤੇ ਆਉਂਦੀ ਆ, ਵਧੀਆ ਉਹ ਵੀ ਗੁਲਦਸਤਾ ਜਿਹਾ ਲਿਆਉਂਦੀ ਆ ਤੇ ਮੇਰਾ welcome ਕਰਦੀ ਆ। ਚਲੋ ਜੀ, ਮੈਨੂੰ ਘਰੇ ਲੈ ਜਾਂਦੀ, ਜਿੱਥੇ ਰਹਿੰਦੀ ਉੱਥੇ ਲੈ ਜਾਂਦੀ ਆ। ਕਹਿੰਦਾ ਮੈਨੂੰ ਬੜਾ ਚਾਅ ਹੁੰਦਾ ਤੇ ਮੈਂ ਬੜਾ ਐਂ ਕਮਰੇ ਵੱਲ ਵੇਖਦਾ ਵੀ ਯਾਰ ਕੈਨੇਡਾ ਆ ਗਏ ਆਪਾਂ ਤਾਂ ਨਾ, ਕਿੱਥੇ ਆਪਾਂ ਪੋਲੈਂਡ 'ਚ ਧੱਕੇ ਖਾਂਦੇ ਫਿਰਦੇ ਸੀ, ਕਿੱਥੇ ਕੈਨੇਡਾ ਆ ਗਏ, ਉਹ ਵੀ ਰੁਪਈਆ ਲੱਗਿਆ ਨਹੀਂ, ਫ੍ਰੀ ਆਈ, ਇਕੱਲੀ ਟਿਕਟ ਭਰੀ ਆ ਹਨਾ, ਵੀ ਉੱਧਰੋਂ ਕੁੜੀ ਏਡੀ ਚੰਗੀ ਮਿਲ ਗਈ। ਕਹਿੰਦਾ ਯਾਰ ਮੇਰੇ ਤਾਂ ਪੈਰ ਧਰਤੀ ਨਾਲ ਲੱਗਣ।
ਕਹਿੰਦਾ 10 ਕੁ ਦਿਨਾਂ ਬਾਅਦ ਇੱਕ ਨਾ 8-9 ਸਾਲਾਂ ਦਾ ਮੁੰਡਾ ਜਿਹਾ ਹਨਾ, ਜਵਾਕ ਕਹਿ ਲਈਏ, ਬੱਚਾ ਕਹਿ ਲਈਏ, ਕਹਿੰਦਾ ਉਹ ਸਾਡੇ ਘਰੇ ਆ ਜਾਂਦਾ। ਜਦੋਂ ਕੰਮ ਤੋਂ ਵਾਪਸ ਆਉਂਦੀ ਸ਼ਾਮ ਨੂੰ ਤੇ ਉਹ ਜਵਾਕ ਨੂੰ ਨਾਲ ਲੈ ਜਾਂਦੀ, 9 ਕੁ ਸਾਲਾਂ ਦਾ ਕਹਿੰਦਾ ਆਈਡੀਆ 'ਚ ਹੁੰਦਾ ਉਹ। ਕਹਿੰਦਾ ਉਹਨੂੰ ਮੈਂ ਪੁੱਛਿਆ ਵੀ ਇਹ ਮੁੰਡਾ ਕੌਣ ਆ, ਤੇ ਮੈਨੂੰ ਕਹਿੰਦੀ ਵੀ ਇਹ ਨਾ ਮੇਰੀ ਸਹੇਲੀ ਦਾ ਬੇਟਾ ਤੇ ਉਹ ਇੰਡੀਆ ਗਈ ਆ ਤੇ ਇਹਨੇ ਆਪਣੇ ਕੋਲ ਰਹਿਣਾ ਇੱਕ ਮਹੀਨੇ ਲਈ, ਉਹ ਇੰਡੀਆ ਚੱਲੀ ਆ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹਨਾ, ਵੀ ਚੱਲ ਤੇ ਤੇਰੀ ਸਹੇਲੀ ਦਾ ਬੇਟਾ ਤੇ ਆਪਾਂ ਤਾਂ ਕੀ ਲੈਣਾ ਹਨਾ। ਕਹਿੰਦਾ ਚਲੋ ਜੀ, ਮੈਂ ਵੀ ਕਹਿੰਦਾ ਹੌਲੀ ਹੌਲੀ ਕੰਮ ਤੇ ਲੱਗ ਗਿਆ ਤੇ ਮੈਂ ਵੀ ਕੰਮ ਤੇ ਆਉਣ ਜਾਣ ਲੱਗ ਗਿਆ। ਤੇ ਕਹਿੰਦਾ ਜਦੋਂ 20 ਕੁ ਦਿਨ ਟੱਪੇ ਨਾ, ਕਹਿੰਦਾ ਮੇਰੇ ਦਿਲ 'ਚ ਨਾ ਹੋਰ ਹੋਰ ਜਿਹੀ ਗੱਲਾਂ ਆਉਣ ਲੱਗ ਜਾਣ ਯਾਰ ਵੀ ਸਹੇਲੀ ਦਾ ਬੇਟਾ ਆ ਹਨਾ, ਵੀ ਕਦੇ ਇਹਨੂੰ ਵੇਖਿਆ ਵੂਖਿਆ ਤਾਂ ਹੈ ਨਹੀਂ ਆਪਦੀ ਮਾਂ ਨਾਲ ਫੋਨ ਤੇ ਗੱਲ ਕਰਦੇ ਨੂੰ, ਕਦੇ ਵੇਖਿਆ ਵੂਖਿਆ ਨਹੀਂ ਯਾਰ ਕਦੇ ਵੀ ਇਹਨੂੰ ਹਨਾ, ਵੀ ਜਦੋਂ ਮੈਂ ਘਰ ਆਉਣਾ ਉਦੋਂ ਇਹਨੇ ਕਦੇ ਆਪਦੀ ਮਾਂ ਨਾਲ ਗੱਲ ਹੀ ਨਹੀਂ ਕੀਤੀ। ਕਹਿੰਦਾ ਚਲੋ ਜੀ, ਜਦੋਂ ਉਹ ਕੰਮ ਤੇ ਜਾਂਦੀ ਨਾ, ਕਹਿੰਦਾ ਪਿੱਛੋਂ 20 ਕੁ ਦਿਨਾਂ ਪਿੱਛੋਂ ਉਹ ਜਵਾਕ ਕਹਿੰਦਾ ਫੋਨ ਤੇ ਗੇਮ ਜਿਹੀ ਖੇਡਦਾ ਹੁੰਦਾ ਤੇ ਮੈਂ ਉਹਦੇ ਕੋਲ ਬਹਿ ਜਾਂਦਾ ਤੇ ਮੈਂ ਨਾ ਕਹਿੰਦਾ ਉਹਨੂੰ ਪੁੱਛਣ ਲੱਗ ਜਾਂਦਾ ਵੀ ਤੇਰਾ ਮੰਮੀ ਡੈਡੀ ਕੌਣ ਆ। ਕਹਿੰਦਾ ਗੱਲਾਂ ਗੱਲਾਂ 'ਚ ਉਹ ਮੇਰੇ ਕੋਲੇ ਮੰਨ ਜਾਂਦਾ ਵੀ ਮੇਰੀ ਮੰਮੀ ਇਹੀ ਆ, ਇਹੀ ਮੇਰੀ ਮੰਮੀ ਆ। ਤੇ ਕਹਿੰਦਾ ਜਦੋਂ ਉਹਨੇ ਦੱਸਿਆ ਭਰਾਵਾ ਮੇਰੇ ਤਾਂ ਕਹਿੰਦਾ ਇੱਕ ਰੰਗ ਜਾਵੇ ਤੇ ਇੱਕ ਆਵੇ ਯਾਰ, ਵੀ ਪਹਿਲਾਂ ਤਾਂ ਤਲਾਕ ਵਾਲੀ ਗੱਲ ਇਹਨੇ ਛੁਪਾ ਕੇ ਰੱਖੀ, ਚਲੋ ਬਾਅਦ 'ਚ ਦੱਸਤੀ, ਹੁਣ ਤਾਂ ਜਵਾਕ ਵੀ ਹੈਗਾ, ਵੀ ਇਹਨੇ ਗੱਲ ਦੱਸੀ ਨਹੀਂ ਮੈਨੂੰ ਹਨਾ। ਤਾਂ ਚਲੋ ਜੀ, ਮੈਂ ਨਾ ਵੀਡੀਓ ਬਣਾ ਲਈ ਉਹ ਮੁੰਡੇ ਦੀ। ਮੈਂ ਦੁਬਾਰਾ ਉਹਨੂੰ ਫਿਰ ਪੁੱਛਿਆ ਵੀ ਤੇਰੀ ਮੰਮੀ ਇਹੀ, ਮੈਂ ਵੀਡੀਓ ਬਣਾ ਲਈ। ਕਹਿੰਦਾ ਵੀਡੀਓ ਬਣਾਉਣ ਤੋਂ ਬਾਅਦ ਮੈਂ ਫੋਨ ਜੇਬ 'ਚ ਪਾ ਕੇ ਚੁੱਪ ਕਰਕੇ ਬਹਿ ਜਾਂਦਾ। ਕਹਿੰਦਾ ਮੈਨੂੰ ਤਰੇਲੀਆਂ ਜਿਹੀਆਂ ਆਉਣ ਵੀ ਇਹ ਚੱਕਰ ਬਣਿਆ ਤੇ ਬਣਿਆ ਕੀ ਯਾਰ ਹਨਾ। ਤਾਂ ਚਲੋ ਜੀ, ਇਸ ਤਰ੍ਹਾਂ ਕਰਦਿਆਂ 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 ਮੈਂ ਸੋਚਿਆ ਵੀ ਚੱਲ ਕੋਈ ਚੱਕਰ ਨਹੀਂ, ਜੇ ਸਹੇਲੀ ਦਾ ਹੋਇਆ ਤਾਂ ਮਹੀਨੇ ਬਾਅਦ ਪਤਾ ਲੱਗ ਹੀ ਜਾਂਦਾ। ਕਹਿੰਦਾ ਮੈਂ ਉਹ ਗੱਲ ਦਿਲ 'ਚ ਰੱਖਦਾ, ਮੈਂ ਉਹਦੇ ਸਾਹਮਣੇ ਸ਼ੋਅ ਨਹੀਂ ਕਰਦਾ ਵੀ ਮੈਨੂੰ ਪਤਾ ਲੱਗ ਗਿਆ। ਕਹਿੰਦਾ ਚਲੋ ਜੀ, ਮਹੀਨਾ ਟੱਪ ਜਾਂਦਾ, ਮਹੀਨੇ ਤੋਂ ਜਦੋਂ 4-5 ਉੱਤੇ ਟੱਪ ਜਾਂਦੇ ਤੇ ਮੈਂ ਉਹਨੂੰ ਕਿਹਾ ਵੀ ਤੇਰੀ ਸਹੇਲੀ ਆਈ ਨਹੀਂ, ਕੀ ਗੱਲ ਹੋ ਗਈ? ਉਹ ਕਹਿੰਦੀ ਉਹਨੇ ਆਉਣਾ ਸੀਗਾ, ਉਹ ਨਾ ਬਿਮਾਰ ਬਾਹਲੀ ਹੋ ਗਈ ਉੱਧਰ ਤੇ ਉਹਨੇ ਟਿਕਟ ਅੱਗੇ ਕਰਾ ਲਈ ਆ ਤੇ ਉਹ 15-20 ਦਿਨ ਹਜੇ ਹੋਰ ਲੇਟ ਆਊਗੀ। ਮੈਂ ਕਿਹਾ ਕਮਾਲ ਦੀ ਗੱਲ ਆ। ਕਹਿੰਦਾ ਮੈਂ ਕੁਛ ਬੋਲਿਆ ਨਹੀਂ ਪਰ। ਕਹਿੰਦਾ ਇੱਕ ਦਿਨ ਨਾ ਭਰਾਵਾ ਉਹਦੇ ਪੈਗ ਪੁੱਗ ਰਾਤ ਨੂੰ ਲੱਗੇ ਹੁੰਦੇ ਆ, ਕੰਮ ਤੋਂ ਆਉਂਦੀ ਆ ਸਹੇਲੀਆਂ ਨਾਲ, ਇਹਦੀ ਪਾਰਟੀ ਪੂਰਟੀ ਛੋਟੀ ਮੋਟੀ ਉੱਥੋਂ ਆਉਂਦੀ ਹੈ ਜਦੋਂ, ਤੇ ਕੰਮ ਤੋਂ ਵਾਪਸੀ ਜਾ ਕੇ ਸਹੇਲੀਆਂ ਕੋਲੇ ਬਹਿ ਜਾਂਦੀ, ਸਹੇਲੀਆਂ ਕੋਲ 2 ਘੰਟਿਆਂ ਬਾਅਦ ਕਹਿੰਦਾ ਘਰੇ ਆਉਂਦੀ ਤੇ ਪੈਗ ਪੁੱਗ ਲੱਗੇ ਹੁੰਦੇ ਆ। ਕਹਿੰਦਾ ਜਦੋਂ ਮੈਂ ਪੈਗ ਪੁੱਗ ਲੱਗੇ ਵੇਖੇ ਤੇ ਭਰਾਵਾ ਮੈਂ ਆਖਿਆ ਯਾਰ ਵੀ ਇਹ ਤਾਂ ਬੜੀ ਸਾਊ ਸੀ, ਬੜੀ ਸ਼ਰੀਫ ਸੀ ਯਾਰ, ਵੀ ਇਹ ਤਾਂ ਮੇਰੇ ਤੋਂ ਜਾਨ ਵਾਰਦੀ ਸੀ, ਇਹਨੇ ਆਹ ਪੈਗ ਪੁੱਗ ਵੀ ਲਾਉਂਦੀ, ਦੱਸਿਆ ਨਹੀਂ ਕਦੇ ਇਹਨੇ। ਕਹਿੰਦਾ ਜਦੋਂ ਮੈਂ ਪੁੱਛਿਆ, ਮੈਂ ਕਿਹਾ ਤੂੰ ਪੈਗ ਵੀ ਲਾ ਲੈਂਦੀ ਆ? ਤੇ ਕਹਿੰਦੀ ਫਿਰ ਕਿਹੜਾ ਕੋਈ ਵੱਡੀ ਗੱਲ ਆ ਵੀ ਜਿਹਨੇ ਕੈਨੇਡਾ ਜਾ ਕੇ ਪੈਗ ਹੀ ਨਾ ਲਾਇਆ, ਕਹਿੰਦੀ ਉਹ ਬੰਦਾ ਥੋੜ੍ਹੀ ਆ। ਤੇ ਫਿਰ ਕਹਿੰਦਾ ਐਂ ਗੱਲਾਂ ਕਰਦੇ ਕਹਿੰਦਾ ਮੈਨੂੰ ਕਹਿਣ ਲੱਗ ਗਈ ਵੀ ਤੂੰ ਕਿਹੜਾ ਨਹੀਂ ਲਾਉਂਦਾ। ਕਹਿੰਦਾ ਜਦੋਂ ਮੈਂ ਆਹ ਗੱਲ ਸੁਣੀ ਤੇ ਮੈਂ ਕਹਿੰਦਾ ਨੀਵੀਂ ਜਿਹੀ ਪਾ ਲਈ ਵੀ ਯਾਰ ਮੈਂ ਹੁਣ ਇਹਨੂੰ ਕੀ ਆਖਾਂ ਵੀ ਮੈਂ ਵੀ ਪੈਗ ਤਾਂ ਚੱਲ ਕਦੇ ਕਦਾਈ ਲਾ ਹੀ ਲੈਨਾ, ਵੀ ਅੱਗੋਂ ਇਹ ਤਾਂ ਟੁੱਟ ਕੇ ਪੈ ਗਈ, ਕਹਿੰਦੀ ਤੂੰ ਕਿਹੜਾ ਨਹੀਂ ਲਾਉਂਦਾ, ਵੀ ਇਹਨੂੰ ਕਹਿੰਦਾ ਕੋਈ ਗੱਲ ਹੀ ਨਾ ਆਵੇ। ਕਹਿੰਦਾ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਬੰਦਾ ਜੇ ਸ਼ਰਾਬ ਪੀਂਦਾ ਤੇ ਬੁੜੀ ਬਰਾਬਰ ਥੋੜ੍ਹਾ ਸ਼ਰਾਬ ਪੀਣ ਲੱਗ ਜਾਂਦੀ ਹੈ। ਚਲੋ ਠੀਕ ਹੈ, ਬੁੜੀਆਂ ਕਹਿੰਦੀਆਂ ਤੇ ਕਿ ਵੀ ਨਾ ਪੀਓ, ਨਾ ਪੀਓ, ਪਰ ਐਂ ਥੋੜ੍ਹਾ ਵੀ ਇਹ ਜਨਾਨੀ ਬਰਾਬਰ ਲੈ ਕੇ ਬੋਤਲ ਖੋਲ੍ਹ ਲੈਂਦੀ ਹੈ। ਕਹਿੰਦਾ ਮੈਂ ਕਿਹਾ ਚੱਲ ਕੋਈ ਮਿੱਤਰਾ ਵੀ ਹੁਣ ਕੈਨੇਡਾ ਆਇਆ ਵੀ ਹੁਣ ਸਾਰਾ ਕੁਝ ਝੱਲਣਾ ਹੀ ਪੈਣਾ। ਕਹਿੰਦਾ ਮੈਂ ਕਿਹਾ ਹੁਣ ਇਹਦੇ ਪੈਗ ਲੱਗੇ ਆ ਵੀ ਹੁਣ ਗੱਲ ਛੇੜਦਾ। ਕਹਿੰਦਾ ਮੈਂ ਨਾ ਉਹਨੂੰ ਕਿਹਾ ਵੀ ਤੂੰ ਨਾ ਮੈਨੂੰ ਝੂਠ ਬੋਲਦੀ ਇੱਕ ਗੱਲ ਦਾ। ਉਹ ਕਹਿੰਦੀ ਦੱਸ ਕੀ? ਕਹਿੰਦਾ ਵੀ ਤੂੰ ਮੈਨੂੰ ਇਹ ਝੂਠ ਬੋਲਿਆ ਵੀ ਇਹ ਤੇਰਾ ਬੇਟਾ, ਤੂੰ ਕਹਿੰਦੀ ਸਹੇਲੀ ਦਾ ਬੇਟਾ, ਬੇਟਾ ਪਰ ਤੇਰਾ ਇਹ। ਤੇ ਕਹਿੰਦਾ ਪਹਿਲਾਂ ਤਾਂ ਨਾ ਮੰਨੀ, ਤੇ ਜਦੋਂ ਕਹਿੰਦਾ ਮੈਨੂੰ ਵੀਡੀਓ ਵਿਖਾਈ ਤੇ ਕਹਿੰਦਾ ਵੀਡੀਓ ਵੇਖ ਕੇ ਕਹਿੰਦਾ ਮੇਰੇ ਗਲ ਪੈ ਗਈ ਵੀ ਤੂੰ ਕਿਹਦੀ ਪਰਮਿਸ਼ਨ ਲੈ ਕੇ ਵੀਡੀਓ ਬਣਾਈ ਆ ਦੱਸ ਬੱਚੇ ਦੀ? ਕਿ ਤੈਨੂੰ ਪਤਾ ਵੀ ਇਹ ਇੱਕ ਕਾਨੂੰਨੀ ਜੁਰਮ ਆ ਕਿਸੇ ਦੀ ਇਸ ਤਰ੍ਹਾਂ ਵੀਡੀਓ ਬਣਾਉਣੀ ਬਿਨਾਂ ਪਰਮਿਸ਼ਨ ਤੋਂ? ਤੂੰ ਬੱਚੇ ਦੀ ਵੀਡੀਓ ਕਿਉਂ ਬਣਾਈ ਆ? ਜੇ ਆ ਵੋ, ਮੈਂ ਤੇਰੀ ਕੰਪਲੇਂਟ ਕਰ ਦੂੰਗੀ, ਤੈਨੂੰ ਚੁਕਾ ਦੂੰਗੀ। ਕਹਿੰਦਾ ਪੈਗ ਲੱਗੇ 'ਚ ਬੋਲੀ ਜਾਵੇ। ਕਹਿੰਦਾ ਯਾਰ ਮੈਂ ਡਰ ਗਿਆ ਵੀ ਕਿਤੇ ਕਮਲੀ ਜਿਹੀ, ਸਿੱਧਾ ਹੀ ਨਾ ਫੋਨ ਕਰ ਦੇ, ਕਿਤੇ ਹੋਰ ਆ ਕੇ ਪੁਲਿਸ ਚੱਕ ਕੇ ਲੈ ਜੇ, ਹੋਰ ਸਿਆਪਾ ਵੱਧ ਜੇ। ਕਹਿੰਦਾ ਉਹਨੇ ਝਰੁੱਟ ਮਾਰ ਕੇ ਮੇਰੇ ਹੱਥੋਂ ਫੋਨ ਖੋਹ ਲਿਆ। ਕਹਿੰਦਾ ਜਦੋਂ ਫੋਨ ਖੋਹ ਲਿਆ ਤੇ ਮੈਨੂੰ ਕਹਿੰਦੀ, ਹਾਂ ਮੇਰਾ ਬੇਟਾ ਦੱਸ ਕੀ ਕਰ ਲਏਗਾ? ਕਹਿੰਦਾ ਮੈਂ ਆਖਿਆ ਵੀ ਮੈਂ ਤਾਂ ਕੀ ਕਰਨਾ, ਵੀ ਤੂੰ ਇਹ ਗੱਲ ਲੁਕੋਈ ਕਿਉਂ ਹਨਾ, ਵੀ ਤੂੰ ਮੈਨੂੰ ਦੱਸ ਦਿੰਦੀ ਵੀ ਮੇਰਾ ਇੱਕ ਬੇਟਾ ਵੀ ਹੈਗਾ। ਜਿੱਥੇ ਤੂੰ ਮੈਨੂੰ ਤਲਾਕ ਵਾਲੀ ਗੱਲ ਦੱਸੀ ਸੀਗੀ, ਉੱਥੇ ਤੂੰ ਮੈਨੂੰ ਇਹ ਵੀ ਦੱਸ ਦੇ ਕਿ ਮੇਰਾ ਬੇਟਾ ਹੈਗਾ। ਕਹਿੰਦੀ ਹਾਂ ਵੀ ਮੈਂ ਤੈਨੂੰ ਪਿਆਰ ਬਹੁਤ ਕਰਦੀ ਸੀ, ਮੈਂ ਤੈਨੂੰ ਖੋਣਾ ਨਹੀਂ ਸੀ ਚਾਹੁੰਦੀ ਤੇ ਇਸ ਕਰਕੇ ਮੈਂ ਇਹ ਗੱਲ ਛੁਪਾ ਕੇ ਰੱਖੀ। ਚਲੋ ਜੀ, ਕਹਿੰਦਾ ਮੈਂ ਉਹ ਵੀ ਸਬਰਾਂ ਦੇ ਘੁੱਟ ਭਰ ਕੇ ਚੁੱਪ ਕਰ ਗਿਆ ਵੀ ਚੱਲ ਕੋਈ ਗੱਲ ਨਹੀਂ ਮਨਾ, ਹੌਸਲਾ ਰੱਖ, ਕੋਈ ਗੱਲ ਨਹੀਂ, ਸਬਰ ਰੱਖ, ਵੀ ਹੁਣ ਇਹਦੀ ਪੀਤੀ ਖਾਧੀ ਹੈ, ਕਿਤੇ ਫੋਨ ਪੁਲਿਸ ਨੂੰ ਨਾ ਕਰ ਦੇ, ਕਿਤੇ ਸਿਆਪਾ ਨਾ ਪੈ ਜੇ। ਤਾਂ ਚਲੋ ਜੀ ਮਹੀਨਾ ਕੁ ਟੱਪ ਜਾਂਦਾ ਤੇ ਮਹੀਨੇ ਕੁ ਬਾਅਦ ਉਹਨੂੰ ਮੈਂ ਕਿਹਾ ਵੀ ਗੱਲ ਸੁਣ, ਵੀ ਚੱਲ ਠੀਕ ਆ, ਇੱਕ ਬੇਟਾ ਹੈਗਾ ਆਪਣੇ ਕੋਲੇ, ਇੱਕ ਬੱਚਾ ਆਪਾਂ ਹੋਰ ਕਰ ਲੈਂਦੇ, ਵੀ ਮੈਨੂੰ ਵੀ ਹੋਵੇ ਵੀ ਮੇਰਾ ਖੂਨ ਵੀ ਹੈਗਾ ਨਾ, ਵੀ ਤੁਹਾਨੂੰ ਪਤਾ ਬੇਗਾਨੇ ਖੂਨ ਨੂੰ ਪਾਲਣਾ ਬਹੁਤ ਔਖਾ ਹੁੰਦਾ ਬੰਦੇ ਲਈ। ਇੱਕ ਉਹ ਸਮਝਦਾਰ ਬੱਚਾ, ਨਾਲੇ ਇੱਕ ਛੋਟਾ ਬੱਚਾ ਹੋਵੇ ਤਾਂ ਹੋਰ ਗੱਲ ਆ, ਔਰ ਸਮਝਦਾਰ ਸੀ। ਕਹਿੰਦਾ ਮੈਨੂੰ ਉਹਦਾ ਪਿਓ ਸਮਝਦਾ ਹੀ ਸੀ ਨਾ, ਉਹਨੇ ਕਦੇ ਮੈਨੂੰ ਪਿਓ ਕਿਹਾ ਸੀਗਾ, ਮੇਰਾ ਨਾਮ ਹੀ ਲੈਂਦਾ ਸੀਗਾ। ਕਹਿੰਦਾ ਇੰਗਲਿਸ਼ 'ਚ ਵਿੰਗਾ ਜਿਹਾ ਮੂੰਹ ਕਰਕੇ ਕਹਿੰਦਾ ਬਈ ਜਦੋਂ ਮੈਂ ਉਹਨੂੰ ਕਿਹਾ ਬਈ ਬੱਚਾ ਹੋਰ ਲੈਣਾ ਤਾਂ ਕਹਿੰਦਾ ਵੀ ਉਹਦਾ ਭੁੜਕ ਉੱਠੀ। ਕਹਿੰਦੀ ਨਾ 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 ਨਾ, ਬੱਚਾ ਤਾਂ ਮੈਂ ਹੋਰ ਲੈਣਾ ਨਹੀਂ, ਤੂੰ ਵਰਕਾ ਪਾੜ ਦੇ। ਕਹਿੰਦੀ ਕਿਉਂ, ਤੂੰ ਇਹਨੂੰ ਆਪਦਾ ਬੱਚਾ ਨਹੀਂ ਸਮਝ ਸਕਦਾ? ਜੇ ਤੂੰ ਮੈਨੂੰ ਆਪਦੀ ਜਨਾਨੀ ਸਮਝ ਸਕਦਾ ਹੈ, ਤਾਂ ਤੂੰ ਇਹਨੂੰ ਆਪਦਾ ਬੱਚਾ ਕਿਉਂ ਨਹੀਂ ਸਮਝ ਸਕਦਾ? ਕਹਿੰਦਾ ਮੈਂ ਉਹਨੂੰ ਸਮਝਾਇਆ ਵੀ ਜਾਨੇ ਗੱਲ ਸੁਣ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਵੀ ਆਪਾਂ ਇੱਕ ਬੇਬੀ ਹੋਰ ਕਰ ਲੈਣੇ, ਕੁੜੀ ਹੋਵੇ ਮੁੰਡਾ ਹੋਵੇ ਕੋਈ ਚੱਕਰ ਨਹੀਂ, ਮੈਂ ਇਹਨੂੰ ਵੀ ਰੱਖੂੰਗਾ, ਮੈਂ ਆਪਦਾ ਬੇਬੀ ਵੀ ਰੱਖੂੰਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਦੋਵਾਂ ਨੂੰ ਬਰਾਬਰ ਰੱਖੂੰਗਾ। ਕਹਿੰਦੀ ਨਾ, ਮੈਂ ਬੱਚਾ ਨਹੀਂ ਲੈਣਾ। ਕਹਿੰਦਾ ਭਰਾਵਾ ਜਦੋਂ ਉਹਨੇ ਠੋਕ ਕੇ ਜਵਾਬ ਦੇ ਦਿੱਤਾ ਤੇ ਕਹਿੰਦਾ ਮੈਨੂੰ ਸਿੱਧਾ ਕਹਿੰਦੀ ਵੀ ਦੇਖ ਤੂੰ ਰਹਿਣਾ ਰਹਿ, ਨਹੀਂ ਰਹਿਣਾ ਤੇਰੀ ਮਰਜ਼ੀ ਆ, ਮੈਂ ਤੈਨੂੰ ਕੈਨੇਡਾ ਲਿਆਈ ਆ, ਤੇਰੇ ਲਈ ਇੰਨਾ ਕੁਛ ਕੀਤਾ ਹਨਾ। ਤੇ ਕਹਿੰਦਾ ਜਦੋਂ ਮੈਨੂੰ ਉਹਨੇ ਇੰਨੀਆਂ ਗੱਲਾਂ ਸੁਣਾਈਆਂ, ਜਦੋਂ ਮੈਨੂੰ ਅਹਿਸਾਨ ਜਿਹੇ ਸਾਰੇ ਉਹਨੇ ਆਪਦੇ ਗਿਣਾਏ, ਤੇ ਕਹਿੰਦਾ ਭਰਾਵਾ ਮੈਨੂੰ ਤੇ ਮੁੜ ਕੇ ਗੱਲ ਨਾ ਕੋਈ ਆਵੇ। ਕਹਿੰਦਾ ਮੈਂ ਫਿਰ ਨਾ ਚੁੱਪ ਕਰ ਗਿਆ। ਜਦੋਂ ਕਹਿੰਦਾ ਮੈਂ ਚੁੱਪ ਕਰ ਗਿਆ ਤੇ ਕਹਿੰਦਾ ਮੈਂ ਐਂ ਥੋੜ੍ਹਾ ਜਿਹਾ ਸਮਾਂ ਲੰਘ ਗਿਆ ਤੇ ਮੈਂ ਕਹਿੰਦਾ ਐਂ ਸੋਚਿਆ ਕਰਾਂ ਇਕੱਲਾ ਬਹਿ ਕੇ ਯਾਰ ਬਈ ਕੈਨੇਡਾ ਫਿਰ ਆਪਾਂ ਕਰਨ ਕੀ ਆਏ ਆ? ਕੋਈ ਆਪਦਾ ਧੀ ਨਹੀਂ, ਕੋਈ ਆਪਦਾ ਪੁੱਤ ਨਹੀਂ, ਤੇ ਕਿਹਦੇ ਲਈ ਕਮਾਉਣਾ ਦੱਸ? ਵੀ ਸ਼ਿਫਟਾਂ ਲਾ ਲਾ ਕੇ ਕਿਸੇ ਬੇਗਾਨੇ ਪੁੱਤ ਨੂੰ ਖਵਾਈ ਜਾਵਾਂਗੇ, ਕੀ ਫਾਇਦਾ ਇਸ ਗੱਲ ਦਾ ਹਨਾ? ਵੀ ਕੱਲ੍ਹ ਨੂੰ ਘਰ ਬਾਰ ਵੀ ਬਣੂ, ਉਹਦਾ ਮਾਲਕ ਵੀ ਮੁੰਡੇ ਨੇ ਬਣ ਜਾਣਾ ਸਾਰਾ ਕੁਛ, ਵੀ ਮੈਨੂੰ ਫਾਇਦਾ ਕੀ ਹੋਇਆ? ਕਹਿੰਦਾ ਚਲੋ ਜੀ ਮੈਂ ਸਬਰਾਂ ਦੇ ਘੁੱਟ ਬਣ ਕੇ ਬੈਠਾ ਰਹਿਣਾ। 6 ਕੁ ਮਹੀਨੇ ਦਾ ਹੋਰ ਇਸ ਗੱਲ ਨੂੰ ਟੱਪ ਜਾਂਦਾ। ਕਹਿੰਦਾ 6 ਕੁ ਮਹੀਨਿਆਂ ਬਾਅਦ ਮੈਨੂੰ ਕਹਿੰਦੀ ਵੀ ਗੱਲ ਸੁਣ ਮੇਰੀ, ਵੀ ਆਪਾਂ ਜਾਣਾ ਪੰਜਾਬ, ਜਿਹੜੀ ਉੱਥੇ ਜ਼ਮੀਨ ਤੇਰੇ ਹਿੱਸੇ 9 ਕਿੱਲੇ ਆਉਂਦੀ ਆ, ਉਹ ਸਾਰੀ ਵੇਚ ਕੇ ਆਉਣੀ ਆ ਤੇ ਉਹਦੇ ਪੈਸੇ ਆਪਾਂ ਇੱਧਰ ਲਿਆਉਣੇ ਤੇ ਆਪਾਂ ਘਰ ਲੈਣਾ ਇੱਕ। ਕਹਿੰਦਾ ਮੈਂ ਸੋਚਿਆ ਵੀ ਮੇਰੇ ਹਿੱਸੇ ਦੀ ਜ਼ਮੀਨ ਵੇਚ ਕੇ ਵੀ ਘਰ ਲੈ ਲੈਣਾ ਤੇ ਮੇਰੇ ਪੱਲੇ ਕੀ ਆ? ਮੰਨ ਲਾ ਜਦੋਂ ਮੇਰਾ ਧੀ ਨਹੀਂ, ਮੇਰਾ ਪੁੱਤ ਨਹੀਂ, ਤੇ ਮੈਂ ਕੈਨੇਡਾ ਰਹਿ ਕੇ ਕਰਨਾ ਕੀ ਆ? ਕਹਿੰਦਾ ਚਲੋ ਜੀ ਮੈਂ ਕਿਹਾ ਵੀ ਇਹ ਕੰਮ ਨਹੀਂ ਹੋ ਸਕਦਾ, ਸਿੱਧੀ ਗੱਲ ਆ, ਵੀ ਪਹਿਲਾਂ ਮੇਰਾ ਬੱਚਾ ਲੈ, ਜਦੋਂ ਮੇਰਾ ਬੱਚਾ ਹੋ ਪਿਆ, ਭਾਵੇਂ ਕੁੜੀ ਹੋਵੇ ਮੁੰਡਾ ਹੋਵੇ, ਉਸ ਤੋਂ ਬਾਅਦ ਜਿਵੇਂ ਤੂੰ ਕਹੇਂਗੀ, ਜੇ ਕਹੇਂਗੀ ਪੰਜਾਬ ਵਾਲੀ ਜ਼ਮੀਨ ਵੇਚ ਕੇ 9 ਕਿੱਲੇ ਆਪਾਂ ਇੱਥੇ ਆ ਕੇ ਘਰ ਲੈ ਲਾਂਗੇ। ਕਹਿੰਦਾ ਉਹ ਜਨਾਨੀ ਕਹਿੰਦੀ ਮੈਂ ਬੱਚਾ ਨਹੀਂ ਲੈਣਾ, ਨਹੀਂ ਲੈਣਾ। ਕਹਿੰਦਾ ਐਂ ਕਰਦਿਆਂ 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 ਬਈ ਕਲੇਸ਼ ਵੱਧ ਗਿਆ, ਕਲੇਸ਼ ਵੱਧ ਗਿਆ। ਕਹਿੰਦਾ ਉਹੀ ਗੱਲ, ਪੁਲਿਸ ਨੂੰ ਕੰਪਲੇਂਟ ਪਾਤੀ ਮੇਰੀ। ਕਹਿੰਦਾ ਚਲੋ ਜੀ ਵੀ ਇਹ ਮੈਨੂੰ ਹਰਾਸਮੈਂਟ ਕਰਦਾ, ਇਹਨੇ ਮੇਰੇ ਬੱਚੇ ਦੀ ਬਿਨਾਂ ਪਰਮਿਸ਼ਨ ਤੋਂ ਵੀਡੀਓ ਬਣਾਈ ਆ, ਜੇ ਆ ਵੋ। ਕਹਿੰਦਾ ਕਾਫੀ ਉਹਨੇ ਮੇਰੇ ਤੇ ਬਲੇਮ ਲਾਤੇ, ਇਲਜ਼ਾਮ ਲਾਤੇ। ਕਹਿੰਦਾ ਚਲੋ ਜੀ ਪੁਲਿਸ ਆਉਂਦੀ ਆ, ਪੁਲਿਸ ਆਉਣ ਤੋਂ ਬਾਅਦ ਮੈਨੂੰ ਚੱਕ ਕੇ ਲੈ ਜਾਂਦੀ ਆ, 8-9 ਘੰਟੇ ਦੀ ਕਹਿੰਦਾ ਮੈਂ ਜੇਲ੍ਹ ਕੱਟਦਾ ਭਰਾਵਾ, ਤੇ ਉਸ ਤੋਂ ਬਾਅਦ ਮੇਰੇ ਤੇ ਕੇਸ ਚੱਲ ਪੈਂਦਾ। ਕਹਿੰਦਾ ਹੁਣ ਉਹ ਜਨਾਨੀ ਨੇ ਕਹਿੰਦਾ ਇੰਨਾ ਕੁ ਮੈਨੂੰ ਹਰਾਸਮੈਂਟ ਕੀਤਾ, ਹਜੇ ਵੀ ਕਹਿੰਦਾ ਸਾਡਾ ਕੇਸ ਚੱਲੀ ਜਾਂਦਾ। ਕਹਿੰਦਾ ਉਹ ਕਹਿੰਦੀ ਉਹ ਇੱਕੋ ਗੱਲ ਤੇ ਅੜੀ ਆ ਵੀ ਤੈਨੂੰ ਹੁਣ ਡਿਪੋਰਟ ਕਰਾ ਕੇ ਤੇ ਪੰਜਾਬ ਸਿੱਟਣਾ ਮੈਂ, ਵੀ ਤੈਨੂੰ ਕੈਨੇਡਾ ਨਹੀਂ ਰਹਿਣ ਦੇਣਾ, ਜਿੱਥੇ ਮਰਜ਼ੀ ਭੱਜ ਲਾ। ਕਹਿੰਦਾ ਭਰਾਵਾ ਹੁਣ ਮੇਰੀ ਤਾਂ ਉਹ ਗੱਲ ਹੋ ਗਈ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਜੇ ਖਾਨਾ ਤਾਂ ਵੀ ਮਰਦਾ, ਜੇ ਨਹੀਂ ਖਾਂਦਾ ਤਾਂ ਵੀ ਮਰਦਾ। ਕਹਿੰਦਾ ਵੀ ਬਾਈ ਮੈਂ ਤਾਂ ਹੁਣ ਇਹ ਸੋਚੀ ਜਾਂਦਾ ਵੀ ਉਹ ਕਿਹੜੀ ਮਾੜੀ ਘੜੀ ਸੀ ਜਦੋਂ ਮੈਂ ਤੇਰੇ ਨਾਲ ਵਿਆਹ ਕਰਾ ਲਿਆ। ਕਹਿੰਦਾ ਬਾਈ ਮੇਰੇ ਨਾ ਦਿਮਾਗ 'ਚ ਕੋਈ ਗੱਲ ਚੱਲਦੀ ਸੀ ਵੀ ਕੈਨੇਡਾ ਦੀ PR ਕੁੜੀ ਆ, PR ਕੁੜੀ ਆ। ਮੈਂ ਕਹਿੰਦਾ ਗਾਂਹ ਕੁਝ ਸੋਚਿਆ ਹੀ ਨਹੀਂ। ਕਹਿੰਦਾ ਮੈਂ ਗਾਂਹ ਕੁਝ ਵੀ ਨਹੀਂ ਸੋਚਿਆ। ਕਹਿੰਦਾ ਪਰ ਮੈਂ ਸੋਚ ਵੀ ਲੈਂਦਾ ਵੀ ਜੇ ਮੈਨੂੰ ਦੱਸ ਦਿੰਦੀ ਮੇਰਾ ਇੱਕ ਬੇਟਾ ਹੈਗਾ। ਕਹਿੰਦਾ ਪਰ ਉਸ ਟਾਈਮ ਤੇ ਉਹਨੇ ਗੱਲ ਇਹ ਦੱਸਿਆ ਮੇਰਾ ਤਲਾਕ ਹੋਇਆ, ਹੋਰ ਉਹਨੇ ਕੁਝ ਨਹੀਂ ਦੱਸਿਆ ਵੀ ਮੇਰਾ ਕੋਈ ਬੱਚਾ ਨਹੀਂ, ਕੁਝ ਨਹੀਂ, ਇਸ ਬਾਰੇ ਕੋਈ ਜ਼ਿਕਰ ਹੀ ਨਹੀਂ ਹੋਇਆ। ਕਹਿੰਦਾ ਪਰ ਉਦੋਂ ਨਾ ਮੇਰੇ ਦਿਮਾਗ 'ਚ ਇੱਕ ਗੱਲ ਬਹਿ ਗਈ ਵੀ ਹਾਏ ਕੈਨੇਡਾ, ਹਾਏ ਕੈਨੇਡਾ। ਕਹਿੰਦਾ ਕੈਨੇਡਾ ਆਉਣ ਦੇ ਲਾਲਚ ਦੇ ਵਿੱਚ ਮੈਂ ਆਪਦੀ ਸਾਰੀ ਜ਼ਿੰਦਗੀ ਖਰਾਬ ਕਰ ਲਈ। ਕਹਿੰਦਾ ਬਾਈ ਹੁਣ ਮੈਂ ਇਕੱਲਾ ਬਹਿ ਕੇ ਸੋਚਦਾ ਬਈ ਇਹ ਤਾਂ ਜ਼ਮੀਨ ਵੇਚਣ ਨੂੰ ਵੀ ਕਹਿੰਦੀ ਵੀ ਮੇਰੀ ਜ਼ਮੀਨ ਵਿਕ ਗਈ, ਨਾ ਮੈਂ ਘਰ ਦਾ ਰਹਿਣਾ, ਨਾ ਮੈਂ ਘਾਟ ਦਾ ਰਹਿਣਾ, ਵੀ ਜਦੋਂ ਮੇਰਾ ਧੀ ਪੁੱਤ ਹੀ ਨਹੀਂ ਹੈਗਾ ਕੋਈ, ਮੇਰਾ ਜਵਾਕ ਹੀ ਨਹੀਂ ਹੈਗਾ ਕੋਈ, ਤੇ ਫਿਰ ਮੈਂ ਕੈਨੇਡਾ ਆ ਕੇ ਕਰਨਾ ਵੀ ਕੀ ਆ, ਮੈਂ ਕਿਹਨੂੰ ਕਮਾ ਕੇ ਦੇਣਾ, ਮੈਂ ਕਿਹਦੇ ਲਈ ਕੁਝ ਬਣਾਉਣਾ। ਕਹਿੰਦਾ ਬਾਈ ਜਿਹੜੇ ਕੈਨੇਡਾ ਜਾਣ ਦਾ ਪਹਿਲਾਂ ਮੈਨੂੰ ਚਾਅ ਸੀ ਨਾ, ਅੱਜ ਉਹੀ ਮੈਨੂੰ ਵੱਢ ਵੱਢ ਕੇ ਖਾਂਦਾ। ਕਹਿੰਦਾ ਰਾਤ ਨੂੰ ਬਾਈ ਮੈਨੂੰ ਨੀਂਦ ਨਹੀਂ ਆਉਂਦੀ, ਡੇਲੀ ਦਾਰੂ ਪੀ ਕੇ ਸੌਂਦਾ। ਕਹਿੰਦਾ ਡਿਪਰੈਸ਼ਨ ਦੇ ਵਿੱਚ ਮੈਂ ਆਇਆ ਪਿਆ। ਤੇ ਕਹਿੰਦਾ ਹੁਣ ਮੈਂ ਉਹ ਚੀਜ਼ ਆਪਦੇ ਹੁਣ ਘਰਦਿਆਂ ਨੂੰ ਵੀ ਨਹੀਂ ਦੱਸੀ ਵੀ ਮੇਰੇ ਨਾਲ ਆਹ ਕੁਛ ਵਾਪਰ ਗਿਆ। ਤੇ ਦੱਸਾਂ ਵੀ ਕਹਿੰਦਾ ਕਿਵੇਂ ਵੀ ਮੇਰੇ ਨਾਲ ਇੱਥੇ ਕੀ ਕੁਛ ਹੋਈ ਜਾਂਦਾ, ਕਿਉਂਕਿ ਵਿਆਹ ਹੀ ਮੈਂ ਆਪਦੀ ਮਰਜ਼ੀ ਨਾਲ ਕਰਾਇਆ ਸੀ। ਇਸ ਕਰਕੇ ਭਰਾਵਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਜਿਹੜੇ ਆਹ ਨੈਟ ਨੁੱਟ ਵਾਲੇ ਪਿਆਰ ਹੁੰਦੇ ਆ ਨਾ, ਇਹ ਬਾਹਲੇ ਸੱਚੇ ਸਵਿੱਤਰੇ ਪਿਆਰ ਨਹੀਂ ਹੁੰਦੇ। ਅੱਜ ਕੱਲ੍ਹ ਜਿਹੜੇ ਲੋਕੀ ਸੋਸ਼ਲ ਮੀਡੀਆ ਤੇ ਮੁੜ ਕੇ ਆਪਦਾ ਪਿਆਰ ਚਲਾ ਲੈਂਦੇ ਆ, ਕਈ ਵਾਰੀ ਉਹਦੇ ਨਤੀਜੇ ਇਸ ਤਰ੍ਹਾਂ ਦੇ ਭਿਆਨਕ ਨਤੀਜੇ ਨਿਕਲਦੇ ਆ। ਬਾਈ ਕਹਿੰਦਾ ਵੀ ਮੇਰੇ ਉਦੋਂ ਦਿਮਾਗ 'ਚ ਇੱਕੋ ਗੱਲ ਬਸ ਵਾਰੀ-ਵਾਰੀ ਵੱਜਣ ਲੱਗ ਗਈ ਵੀ ਹਾਏ ਕੈਨੇਡਾ, ਹਾਏ ਕੈਨੇਡਾ, ਵੀ ਕੈਨੇਡਾ ਦੀ PR ਕੁੜੀ ਮਿਲ ਗਈ ਆ, ਕੈਨੇਡਾ ਦੀ PR ਕੁੜੀ ਮਿਲ ਗਈ ਆ। ਨਾ ਮੈਂ ਇਹ ਵੇਖਿਆ ਵੀ ਤਲਾਕ ਹੋਇਆ, ਨਾ ਮੈਂ ਇਹ ਵੇਖਿਆ ਵੀ 10 ਸਾਲ ਉਮਰ 'ਚ ਮੇਰੇ ਤੋਂ ਵੱਡੀ ਆ। ਮੈਂ ਕਹਿੰਦਾ ਕੁਛ ਨਹੀਂ ਵੇਖਿਆ, ਬਸ ਕਹਿੰਦਾ ਮੈਨੂੰ ਕੱਲਾ ਕੈਨੇਡਾ ਦੀਂਹਦਾ ਸੀ ਵੀ ਕੈਨੇਡਾ ਪਹੁੰਚਣਾ, ਕੈਨੇਡਾ ਪਹੁੰਚਣਾ। ਕਹਿੰਦਾ ਹੁਣ ਜਦੋਂ ਜਾਨ ਅਗਲੀ ਨੇ ਕੜਿੱਕੀ ਦੇ ਵਿੱਚ ਫਸਾ ਲਈ ਆ, ਅਗਲੀ ਕਹਿੰਦੀ ਕਮਾ ਕਮਾ ਕੇ ਸਾਨੂੰ ਖਵਾ, ਕਮਾ ਕਮਾ ਕੇ ਮੇਰੇ ਬੇਟੇ ਨੂੰ ਖਵਾ। ਕਹਿੰਦਾ ਬਾਈ ਦੱਸੋ ਹੁਣ ਕਿੱਥੇ ਕੰਮ ਕਰਨ ਨੂੰ ਜੀ ਕਰਦਾ? ਜੇ ਆਪਦਾ ਧੀ ਪੁੱਤ ਹੋਵੇ ਤਾਂ ਬੰਦਾ ਜੀ ਕਰਦਾ ਯਾਰ ਮੇਰੇ ਜਵਾਕ ਨੇ, ਮੈਂ ਕਮਾਵਾਂ। ਕਹਿੰਦਾ ਬਾਈ ਮੈਂ ਕਿਹਦੇ ਲਈ ਕਮਾਵਾਂ, ਕਿਹਦੇ ਲਈ ਕਮਾਵਾਂ? ਕਹਿੰਦਾ ਮੇਰੇ ਦਿਲ 'ਚੋਂ ਫੀਲਿੰਗ ਹੀ ਨਹੀਂ ਆਉਂਦੀ ਕੰਮ ਕਰਨ ਦੀ ਵੀ ਮੈਂ ਭੱਜ ਭੱਜ ਕੇ ਮਿਹਨਤ ਕਰਾਂ, ਵੀ ਕਿਹਦੇ ਲਈ ਕਮਾਵਾਂ ਦੱਸ। ਕਹਿੰਦਾ ਵੀ ਮੇਰਾ ਤਾਂ ਕਹਿੰਦਾ ਘਰੇ ਵੜਨ ਨੂੰ ਜੀ ਨਹੀਂ ਸੀ ਕਰਦਾ ਹੁੰਦਾ। ਹੁਣ ਅਗਲੀ ਕਹਿੰਦੀ ਵੀ ਸਾਰੀ ਜ਼ਮੀਨ ਵੇਚ ਤੇ ਪੈਸੇ ਲੈ ਕੇ ਘਰ ਲਈਏ ਕੈਨੇਡਾ। ਕਹਿੰਦਾ ਬਾਈ ਹੁਣ ਉਹ ਕੇਸ ਚੱਲੀ ਜਾਂਦਾ, ਪਤਾ ਨਹੀਂ ਕਦੋਂ ਨਿਬੜਨਾ, ਕਦੋਂ ਨਹੀਂ ਨਿਬੜਨਾ। ਕਹਿੰਦਾ ਉਹ ਇੱਕੋ ਜਿੱਦ ਤੇ ਅੜੀ ਆ ਵੀ ਤੈਨੂੰ ਛੱਡੂਗੀ ਡਿਪੋਰਟ ਕਰਾ ਕੇ, ਜਿੱਥੇ ਮਰਜ਼ੀ ਭੱਜ ਲੈ। ਦੇਖੋ ਭਰਾਵੋ, ਜੇ ਤੁਸੀਂ ਬਾਹਰ ਜਾਣਾ ਵੀ ਤਾਂ ਜੀ ਸਦਕੇ ਜਾਓ, ਪਰ ਸੋਚ ਸਮਝ ਕੇ ਵਿਆਹ ਕਰਾਓ, ਸੋਚ ਸਮਝ ਕੇ ਜਾਓ। ਕਈ ਵਾਰੀ ਇਹੋ ਜਿਹੀਆਂ ਵੀ ਦੁਰਘਟਨਾ ਬੰਦਿਆਂ ਨਾਲ ਵਾਪਰ ਜਾਂਦੀਆਂ ਨੇ, ਕਈ ਵਾਰੀ ਇਹੋ ਜਿਹਾ ਵੀ ਸਾਰਾ ਸਿਸਟਮ ਹੋ ਜਾਂਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋ ਸਕਦਾ ਕਿਸੇ ਦੀ ਜ਼ਿੰਦਗੀ ਬਚ ਜੇ। ਵੀਡੀਓ ਦੇਖਣ ਲਈ ਧੰਨਵਾਦ।